ਡੇਰਾ 108 ਸੰਤ ਬਾਬਾ ਹੰਸਰਾਜ ਮਹਾਰਾਜ ਜੀ, ਸ੍ਰੀ ਗੁਰੂ ਰਵਿਦਾਸ ਤੀਰਥ ਅਸਥਾਨ ਸੱਚਖੰਡ ਪੰਡਵਾ ਫਗਵਾੜਾ ਵਿਖੇ 21ਵਾਂ ਸ੍ਰੀ ਗੁਰੂ ਰਵਿਦਾਸ ਮਾਘੀ ਜੋੜ ਮੇਲਾ ਅਤੇ 108 ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦੇ 63ਵਾਂ ਆਗਮਨ ਦਿਵਸ 19 ਜਨਵਰੀ ਦਿਨ ਐਤਵਾਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਸੰਬੰਧੀ ਮਿਤੀ 7 ਜਨਵਰੀ ਤੋਂ 19 ਜਨਵਰੀ ਤੱਕ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਲੜੀਵਾਰ ਚੱਲ ਰਹੇ ਨੇ। ਇਸੇ ਹੀ ਕੜੀ ਦੇ ਤਹਿਤ ਡੇਰੇ ਵਿਖੇ 13 ਹੋਰ ਸ੍ਰੀ ਅਖੰਡ ਪਾਠਾਂ ਦੀ ਲੜੀ ਆਰੰਭ ਹੋਈ, ਜਿਨ੍ਹਾਂ ਦੇ ਭੋਗ 19 ਜਨਵਰੀ ਨੂੰ ਪਾਉਣ ਉਪਰੰਤ ਮਹਾਨ ਕੀਰਤਨ ਦਰਬਾਰ ਕਰਵਾਇਆ ਜਾਵੇਗਾ, ਜਿਸ ਵਿੱਚ ਪੰਥ ਪ੍ਰਸਿੱਧ ਕੀਰਤਨੀਏ ਅਤੇ ਢਾਡੀ ਜਥੇ ਕੀਰਤਨ ਤੇ ਢਾਡੀ ਵਾਰਾਂ ਰਾਹੀਂ ਆਈਆਂ ਹੋਈਆਂ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਤੋਂ ਇਲਾਵਾ ਇਹਨਾਂ ਸਮਾਗਮਾਂ ਨੂੰ ਲੈ ਕੇ ਡੇਰੇ ਨੂੰ ਬਹੁਤ ਹੀ ਰੰਗ ਬਰੰਗੀਆਂ ਲਾਈਟਾਂ ਨਾਲ ਸਜਾਇਆ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਡੇਰਾ ਮੁਖੀ ਸੰਤ ਮਹਿੰਦਰਪਾਲ ਜੀ ਨੇ ਸਮੂਹ ਸੰਗਤਾਂ ਨੂੰ ਇਸ ਸਮਾਗਮ ਵਿੱਚ ਪਹੁੰਚ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਮੌਕੇ ਸੰਗਤਾਂ ਵਿੱਚ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਜਾਵੇਗਾ। ਪਿੰਡ ਪੰਡਵਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਰਿਪੋਰਟ।
ਗੁਰੂ ਰੂਪ ਪਿਆਰੀ ਸਤਿ ਸੰਗਤ ਜੀਓ, ਗੁਰਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਧੰਨ ਧੰਨ ਸਤਿਗੁਰੂ ਬਾਬਾ ਹੰਸਰਾਜ ਮਹਾਰਾਜ ਨੇ ਐਡੀ ਵੱਡੀ ਕਿਰਪਾ ਕੀਤੀ ਹੈ ਪਿੰਡ ਪੰਡਵੇ ਤੇ, ਜੋ ਸਦੀਆਂ ਤੋਂ ਬਾਅਦ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇੱਕ ਸੁੰਦਰ ਤੀਰਥ ਸਥਾਨ ਸਰੋਵਰ ਸਾਹਿਬ, ਪੈਸਾ ਸੰਗਤਾਂ ਦਾ, ਆਸ਼ੀਰਵਾਦ ਬਾਬਾ ਜੀ ਦੀ, ਸਤਿਗੁਰਾਂ ਦੇ ਨਾਂ ਤੇ ਬਣਾ ਕੇ ਅੱਜ ਲੋਕ ਹਰ ਰੋਜ਼ 500-700 ਨਤਮਸਤਕ ਬੰਦਾ ਹੁੰਦਾ ਹੈ ਤੇ ਸੰਗਤਾਂ ਦੀ ਕਿਰਪਾ ਲੰਗਰ ਭੰਡਾਰੇ ਦਿਨ ਰਾਤ ਚੱਲਦੇ ਨੇ। ਸਤਿ ਸੰਗਤ ਜੀ, 21ਵਾਂ ਮਾਘੀ ਜੋੜ ਮੇਲਾ ਮਨਾਉਣ ਦੀ ਖੁਸ਼ੀ ਅੰਦਰ, ਬਾਬਾ ਹੰਸਰਾਜ 63ਵਾਂ ਆਗਮਨ ਦਿਵਸ ਪ੍ਰਕਾਸ਼ ਦਿਨ ਮਨਾਉਣ ਦੀ ਖੁਸ਼ੀ ਅੰਦਰ ਅੱਜ ਛੇਵੀਂ ਅਖੰਡ ਪਾਠ ਸਾਹਿਬ ਦੀ ਲੜੀ, ਪਹਿਲੇ ਪੰਜ ਪੰਜ, ਅੱਜ ਛੇਵੀਂ ਲੜੀ ਦੇ ਜਿੱਥੇ ਕਿ 13 ਅਖੰਡ ਪਾਠ ਸਾਹਿਬ ਖੁੱਲੇ ਹਾਲ ਅੰਦਰ ਲੁਕਣ ਮਚਾਈ ਸਥਾਨ ਦੇ ਕੋਲ ਗੁਰੂ ਰਵਿਦਾਸ ਸਰੋਵਰ ਦੇ ਪਿਛਲੇ ਪਾਸੇ ਸਕੂਲ ਸਾਹਿਬ ਦੇ ਕੋਲ ਆਰੰਭ ਕੀਤੇ ਗਏ ਆ, ਜਿਨ੍ਹਾਂ ਦਾ ਪ੍ਰੋਗਰਾਮ ਕੱਲ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਹੋਵੇਗੀ, ਜਿੱਥੇ ਨਿਸ਼ਾਨ ਸਾਹਿਬ ਝੁਲਦਾ ਹੈ ਤੇ ਪੂਜਿਆ ਮਾਤਾ ਪਿਤਾ ਅੰਗੀਠਾ ਸਾਹਿਬ ਉੱਥੇ ਚਾਦਰ ਚੜਾਈ ਜਾਵੇਗੀ, ਕਿਉਂਕਿ ਕੱਲ ਨੂੰ ਉਹਨਾਂ ਦਾ ਵੀ ਜਨਮ ਦਿਨ ਤੇ ਦਾਸਾਂ ਦਾ ਵੀ ਕੱਲ ਨੂੰ ਜਨਮ ਦਿਨ, ਸੰਤ ਬੀਬੀ ਵਿਮਲਾ ਰਾਣੀ ਦਾ ਜਨਮ ਦਿਨ। ਸੰਗਤਾਂ ਦੀ ਕਿਰਪਾ ਦੇ ਨਾਲ ਜੋ ਸੰਗਤਾਂ ਨੇ ਰਖਵਾਇਆ ਹੈ ਤੇ ਪਰਸੋਂ ਨੂੰ ਫਿਰ 29, 19 ਤਰੀਕ ਨੂੰ ਮੇਲਾ ਹੈ। ਸੰਤ ਮਹਾਤਮਾ, ਸੰਤ ਜਨ, ਬੁੱਧੀਜੀਵੀ, ਬੇਅੰਤ ਸੰਗਤਾਂ ਇੱਥੇ ਪਹੁੰਚ ਰਹੀਆਂ। ਹਰ ਸੰਪਰਦਾਵਾਂ ਦੇ ਸੰਤ ਇੱਕ ਬਰਾਬਰ ਨੇ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ ਹੈ। ਸਤਿ ਸੰਗਤ ਜੀ, ਨਗਰ ਦਾ ਬੜਾ ਸਹਿਯੋਗ ਹੈ, ਪੰਚਾਇਤ ਦਾ ਬੜਾ ਸਹਿਯੋਗ ਹੈ, ਮਹਾਂਪੁਰਸ਼ਾਂ ਦਾ ਹਰ ਰੋਜ਼ ਸਤਸੰਗ ਕੀਰਤਨ 7 ਜਨਵਰੀ ਤੋਂ ਲੜੀ ਚੱਲਦੀ ਆ ਰਹੀ ਹੈ। ਆਖਰੀ ਜਿਹੜੀ ਅੱਜ 13 ਅਖੰਡ ਪਾਠ ਚੱਲ ਰਿਹਾ। ਸਤਿ ਸੰਗਤ ਜੀ, ਇਹ ਸੰਗਤ ਦਾ, ਵਿਦੇਸ਼ੀ ਸੰਗਤਾਂ ਦਾ, ਸਾਰਿਆਂ ਦਾ ਸਹਿਯੋਗ ਹੈ। ਮੈਂ ਕਿਸੇ ਦਾ ਇਕੱਲੇ ਇਕੱਲੇ ਦਾ ਨਾਂ ਨਾ ਲਵਾਂ ਤੇ ਮਾਫੀ ਵੀ ਚਾਹੁੰਦਾ। ਸਤਿ ਸੰਗਤ, ਦਿਓ ਦਰਸ਼ਨ 19 ਜਨਵਰੀ ਦਿਨ ਐਤਵਾਰ। ਜੈ ਗੁਰਦੇਵ, ਧੰਨ ਗੁਰਦੇਵ।